ये Guru Nanak Dev Ji, ये उनके शिष्य हैं, देखिए सेम लगते हैं।
ਇਹ ਤੇ ਲੋਕਾਂ ਨੂੰ ਗੁਰੂ ਨਾਨਕ ਦੇਵ ਜੀ ਨਾਲ ਕੰਪੇਅਰ ਕਰਨ ਦਿਆ ਵਾ, ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਨਾਲ ਕੰਪੇਅਰ ਕਰਨ ਦਿਆ। ਅਸੀਂ ਕਿਹਦੀ ਆਡੀਓ ਸੁਣੀ, ਉਹਦੇ ਚ ਕਹਿੰਦਾ ਜੀ ਮੈਨੂੰ ਅਹ, ਮੇਰੇ ਗੁਰੂ ਜੀ ਕੇ ਮਾਤਾ ਰਾਣੀ ਕਹਿੰਦੇ ਨੇ ਕਿ ਜਦੋਂ ਗੁਰੂ ਨਾਨਕ ਦੇਵ ਜੀ ਉੱਥੇ ਗਏ ਸੀਗੇ ਮੱਕਾ, ਤੇ ਮੱਕਾ ਘੁੰਮ ਗਿਆ ਹੈਗਾ, ਲੇਕਿਨ Raja ਜਦੋਂ ਤੂੰ ਜਾਏਂਗਾ ਨਾ, ਉੱਥੋਂ ਦਾ ਪਾਣੀ ਹਰਾ ਹੋ ਜਾਣਾ। ਦੱਸੋ, ਇਹ ਆਪਣੇ ਆਪ ਨੂੰ ਗੁਰੂ ਨਾਨਕ ਦੇਵ ਜੀ ਨਾਲ ਕੰਪੇਅਰ ਕਰਨ ਦਾ ਕਿੱਡਾ ਘਟੀਆ ਇਨਸਾਨ ਆ ਯਾਰ।
ਇੱਕ ਪਾਸੇ ਜੈ ਮਾਤਾ ਦੀ ਜੈ ਮਾਤਾ ਦੀ ਕਰਦਾ, ਫਿਰ ਇਹਨੇ ਮੱਕੇ ਕੀ ਲੈਣ ਜਾਣਾ ਜੀ?
ਇਹਨੇ ਵੜੇਵੇਂ ਤਲਣ ਜਾਣਾ, ਕਹਿੰਦਾ ਮੈਨੂੰ ਅਹ, ਲੈ ਕੇ ਜਾਓ ਮੱਕਾ, ਉੱਥੋਂ ਦਾ ਪਾਣੀ ਹਰਾ ਹੋ ਜਾਊਗਾ। ਇਹਨੂੰ ਵੀ ਪਤਾ ਜਾਇਆ ਇਹਦੇ ਕੋਲ ਜਾਣਾ ਨਹੀਂ ਸਾਲੇ ਕੋ।
ਐਸੀ ਕਿਹੜੀ ਸਿੱਧੀਆਂ ਕੀਤੀਆਂ ਨੇ ਜੀ ਇਹਨੇ?
ਉਹ ਭਾਈ ਸਿੱਧੀਆਂ ਕੀ ਕੀਤੀਆਂ, ਚਰਸਾਂ ਪੀਤੀਆਂ ਆਪਣੇ ਮੂੰਹੋਂ ਕਹਿੰਦਾ ਮੈਂ ਜਹਾਨ ਦਾ ਚਿੱਟਾ ਪੀਤਾ, ਮੈਂ ਟੀਕੇ ਲਾਉਂਦਾ ਰਿਹਾ ਵਾਂ।
मैं पहले दुनिया का हर नशा करता था, चिट्टा भी इतना ज़्यादा करता था। मुझे एक बंदे ने कहा तू कल ही मर जाएगा, पता नहीं क्यों नहीं मरा। चिट्टा कितना किया मरा ही नहीं, कितना चिट्टा किया मैंने, कहाँ कहाँ इंजेक्शन, कहाँ वहाँ भी इंजेक्शन लगवाए।
ਕਾਹਦੀਆਂ ਸਿੱਧੀਆਂ ਕੀਤੀਆਂ ਤੇ ਭੋਲੀ ਭਲੀ ਜਨਤਾ ਨੂੰ ਬੇਵਕੂਫ ਬਣਾ ਰਿਹਾ।
ਮੈਂ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾ, ਉਹਨੇ ਹਿੰਦੂ ਧਰਮ ਦੇ ਵਿੱਚ ਕੀ ਐਸਾ ਬੋਲਿਆ ਕਿ ਤੁਹਾਨੂੰ ਕੰਪਲੇਂਟ ਦਰਜ ਕਰਾਉਣੀ ਪਈ?
ਦੇਖੋ ਜੀ, ਉਹਨੇ ਇੱਥੋਂ ਤੱਕ ਬ੍ਰਹਮਾ ਜੀ ਨੂੰ ਗਾਲਾਂ ਕੱਢੀਆਂ, ਉਹਨੇ ਸਾਡੇ ਜਿਹੜੇ ਯਮਰਾਜ ਦੇ ਹੈਗੇ ਨੇ ਉਹਨਾਂ ਨੂੰ ਗਾਲਾਂ ਕੱਢੀਆਂ ਗੰਦੀਆਂ, ਜਿਹੜੇ ਉਹਨਾਂ ਦੇ ਦੂਤ ਨੇ ਉਹਨਾਂ ਨੂੰ ਗਾਲਾਂ ਕੱਢੀਆਂ, ਸਾਡੇ ਭੋਲੇ ਸ਼ੰਕਰ ਬਾਰੇ ਉਲਟਾ ਸਿੱਧਾ ਬੋਲਿਆ, ਸਾਡੇ ਸ਼ਨੀ ਮਹਾਰਾਜ ਬਾਰੇ ਉਲਟਾ ਸਿੱਧਾ ਬੋਲਿਆ, ਸਾਡੇ ਬਜਰੰਗ ਬਲੀ ਬਾਰੇ। ਉਹ ਮੈਂ ਕਹਿੰਦਾ ਸਾਰੀ ਜਨਤਾ ਨੇ ਸੁਣ ਲਿਆ ਯਾਰ, ਤਾਂ ਵੀ ਇੰਨੇ ਬੇਸ਼ਰਮ ਹੋ ਤੁਸੀਂ ਲੋਕ। ਉਦਾਂ ਸਵੇਰ ਤੋਂ ਸ਼ਾਮ ਤੱਕ ਮੰਦਰ ਘੰਟੀਆਂ ਵਜਾਉਂਦੇ, ਤਿਲਕ ਲਾਉਂਦੇ ਹੋ, ਤੇ ਜਦੋਂ ਰੱਬ ਤੇ ਗੱਲ ਆਈ ਅੱਜ ਤੁਹਾਡੇ ਕੋਲ ਬੋਲਣ ਜੋਗੇ ਨਹੀਂ ਗੇ। ਜਾਂ ਤਾਂ ਛੱਡ ਦਿਓ ਯਾਰ ਮੰਦਰ ਗੁਰਦੁਆਰੇ ਜਾਣਾ। ਕਹਿਣ ਲੱਗੇ ਸ਼ਰਮ ਆਉਂਦੀ, ਬਾਬਾ ਮਾਫ ਕਰੀ, ਇਹੋ ਜਿਹੇ ਨੂੰ ਤੇ ਪਾਪ ਵੀ ਨਹੀਂ ਲੱਗਣ ਦਿਆ, ਇਹਦਾ ਤੇ ਬੇੜਾ ਗਰਕ ਵੀ ਨਹੀਂ ਹੋਣ ਦਿਆ। ਤੇ
ਪ੍ਰਸ਼ਾਸਨ ਤੇ ਸੁੱਤਾ ਪਿਆ, ਮੈਂ ਇਸ ਚੀਜ਼ ਦਾ ਦਾਅਵਾ ਕਰ ਸਕਦਾ, ਐਡਮਿਨਿਸਟ੍ਰੇਸ਼ਨ ਸੁੱਤਾ ਪਿਆ। ਪੋਰਸ਼ ਏਰੀਏ ਦੇ ਵਿੱਚ ਪੰਜਾਹ ਤੋਂ ਸੌ ਬੰਦੇ ਦਾ ਇਕੱਠ ਹੁੰਦਾ, ਉਹ ਵੀ ਇੱਕ ਕੰਜਸਟਿਡ ਰੋਡ ਦੇ ਉੱਤੇ। ਪ੍ਰਸ਼ਾਸਨ ਨੂੰ ਕੀ ਨਹੀਂ ਦੇਖ ਰਿਹਾ ਕਿ ਉੱਥੇ ਜੇਕਰ ਕੋਈ ਗੱਡੀ ਥੱਲੇ ਆ ਕੇ ਵੱਡਾ ਹਾਦਸਾ ਵਾਪਰ ਸਕਦਾ ਹੈ, ਉੱਥੇ ਕੁਝ ਵੀ ਹੋ ਸਕਦਾ ਹੈ? ਕਿ ਪੋਰਸ਼ ਏਰੀਏ ਦੇ ਲੋਕੀ ਨਹੀਂ ਕਲਪਦੇ ਹੋਣਗੇ? ਐਡਮਿਨਿਸਟ੍ਰੇਸ਼ਨ ਸੁੱਤਾ ਪਿਆ ਕਿ ਉਹਨਾਂ ਨੂੰ ਉਦੋਂ ਕਾਰਵਾਈ ਕਰਨੀ ਪਏਗੀ ਜਦੋਂ ਕੋਈ ਐਕਸ਼ਨ ਹੋ ਜਾਏਗਾ ਪਹਿਲੇ ਹੀ?
ਭਾਜੀ ਸਾਰੇ ਕਲਪਦੇ ਨੇ ਆਂਢ ਗੁਆਂਢ, ਬਸ ਇਹ ਸਾਰਿਆਂ ਨੂੰ ਇਹ ਪਤਾ ਵੀ ਇਹਦੇ ਘਰ ਅਫਸਰਾਂ ਦਾ ਆਣਾ ਜਾਣਾ ਵਾ, ਕੋਈ ਬੋਲਦਾ ਨਹੀਂ ਹੈ। ਪ੍ਰਸ਼ਾਸਨ ਇਹ ਛੱਡ ਦੇਵੇ, ਭੀੜ ਭਾੜ ਵਾਲਾ ਇਲਾਕਾ ਛੱਡ ਦੇ, ਗੱਡੀ ਛੱਡ ਦੇ ਕੋਈ ਥੱਲੇ, ਪ੍ਰਸ਼ਾਸਨ ਆਪਣੀ ਗੱਲ ਤੇ ਹੀ ਰਹਿ ਲੇ। ਪ੍ਰਸ਼ਾਸਨ ਇੱਕ ਬੰਨੇ ਮੰਗਤਿਆਂ ਤੇ ਕਾਰਵਾਈ ਕਰਦਾ, ਉਹਨਾਂ ਦੇ ਪਰਚੇ ਕਰਦਾ, ਤੇ ਇੱਕ ਬੰਨੇ ਮੰਗਤੇ ਇਕੱਠੇ ਕਰਦਾ, ਇਹ ਤੇ ਕਿਉਂ ਨਹੀਂ ਕਾਰਵਾਈ ਹੁੰਦੀ?
ਲੱਗਦਾ ਨਹੀਂ ਇਹਦੀ ਵੀ ਜਾਂਚ ਹੋਣੀ ਚਾਹੀਦੀ ਹੈ? ਜੇਕਰ ਪਿੱਛੇ ਬੈਗਰ ਮਾਫੀਆ ਚੱਲ ਰਿਹਾ ਸੀ, ਇਹਦਾ ਹੱਥ ਹੋ ਸਕਦਾ ਕਿਤੇ ਨਾ ਕਿਤੇ।
ਮੈਨੂੰ ਲੱਗਦਾ ਇਹ ਕਿਸੇ ਏਜੰਸੀ ਜੁੰਸੀ ਦਾ ਬੰਦਾ ਜੇ ਜਿਹੜਾ ਇਹਦੇ ਤੇ ਕਾਰਵਾਈ ਨਹੀਂ ਹੁੰਦੀ।